अद्वैतपूर्णं परं निर्गुणं निर्विशेषं निरीशं परब्रह्मरूपं गणेशं भजेम। गुणातीतमानं अनानन्दरूपं चिदाभासकं सर्वगं ज्ञानगम्यं मुनिध्येयमाकाशरूपं परेशं परब्रह्मरूपं गणेशं भजेम। जगत्कारणं कारणं ज्ञानरूपं सुरादिं सुखादिं गणेशं गुणेशं जगद्व्यापिनं विश्ववन्द्यं सुरेशं परब्रह्मरूपं गणेशं भजेम। परब्रह्मरूपं गणेशं भजेम। परब्रह्मरूपं गणेशं भजेम।
ರೋಗಗಳನ್ನು ನಿರ್ಲಕ್ಷಿಸುತ್ತಾರೆ. ಸೊ ಕಂಟ್ರೋಲ್ ಎಲ್ಲ ಸುಲಭ ಉಂಟು, ಬಟ್ ಎಲ್ಲರೂ ನಿರ್ಲಕ್ಷಿಸುತ್ತಾರೆ. ಸೊ ಈ ರೋಗಗಳನ್ನು ಅಲ್ಲಿ ಕಂಟ್ರೋಲ್ ಮೇನ್ ಉಂಟು ಮತ್ತು ಇದು ಎಲ್ಲ ರೋಗಗಳನ್ನು ಗೊತ್ತಾಗಲಿಕ್ಕೆ ತುಂಬ ಸುಲಭ ಉಂಟು, ಬೇಗ ಗೊತ್ತಾಗಲಿಕ್ಕೆ ಆಗ್ತದೆ ಅಹ್, ಮತ್ತು ಕಾಂಪ್ಲಿಕೇಶನ್ಸ್ ಕಮ್ಮಿ ಇದೆ. ಸೊ ಕಂಟ್ರೋಲ್ ಮೇನ್ ಉಂಟು ಅದರಲ್ಲಿ. ಸೊ ಅದರಲ್ಲಿ ಹೆಲ್ಪ್ ಮಾಡಲಿಕ್ಕೆ ಎಲ್ಲ ಡಿಪಾರ್ಟ್ಮೆಂಟ್ಸ್ ಮಣಿಪಾಲಿಂದ ಈ ಶಿಬಿರಲ್ಲಿ ಬಂದಿದ್ದಾರೆ. ಸೊ ನೀವು ಬನ್ನಿ, ಸರಿಯಾಗಿ ತೋರಿಸಿ. ಸೊ ಲಾಸ್ಟಲ್ಲಿ ನಿಮ್ಮ ಎಲ್ಲರ ಆರೋಗ್ಯವನ್ನು ನಾವು ನಾವು ಬಯಸುತ್ತೇವೆ. Thank you.
ಈ ಪರೀಕ್ಷೆಯನ್ನು ಮಾಡ್ತಾ ಇದ್ದಾರೆ.
ਅੱਜ ਸਾਡੀ ਨਾ ਕੈਂਪ 'ਚ ਡਿਊਟੀ ਸੀਗੀ ਅਤੇ ਜਿਹੜੀ ਸਭ ਤੋਂ ਸੋਹਣੀ ਚੀਜ਼ ਲੱਗੀ, ਇਹ ਕੈਂਪ ਨਾ ਮੰਦਰ ਵਾਲਿਆਂ ਵੱਲੋਂ ਕਰਵਾਇਆ ਗਿਆ ਸੀਗਾ।
ಈ ಕೊನೆಯ ಹಂತದಲ್ಲಿ ನಾವಿದ್ದೇವೆ.
ਇਹ ਸਾਰਾ ਕੈਂਪ ਮੰਦਰ ਵਾਲੇ ਵੱਲੋਂ। ਹੁਣ ਤਾਂ ਮੈਂ ਥੋੜ੍ਹਾ ਜਿਹਾ ਫ੍ਰੀ ਹੋਇਆ, ਹੁਣ ਮੈਂ ਥੋੜ੍ਹਾ ਜਿਹਾ ਫ੍ਰੀ ਹੋਇਆ ਸੀ, ਤਾਂ ਕਰਕੇ ਇਹ ਦਿਖਾਉਣ ਜੋਗਾ ਹਾਂ, ਮਤਲਬ ਟਾਈਮ ਲੱਗਿਆ ਹੈਗਾ, ਨਹੀਂ ਤਾਂ ਇੱਥੇ ਮਤਲਬ ਲਗਾਤਾਰ ਆਈ ਜਾਂਦੇ ਸੀਗੇ।
ನೋಂದಣಿ ಆದವರಿದ್ದರೆ ಬೇಗ ಬೇಗ ನಿಮ್ಮ ನಿಮ್ಮ ವಿಭಾಗಕ್ಕೆ ಹೋಗಿ.
ਸੌ ਤੋਂ ਵੱਧ ਪੇਸ਼ੈਂਟ ਦੇਖੇ ਹੋਣਗੇ ਅਸੀਂ ਸਾਢੇ ਨੌ ਤੋਂ ਲੈ ਕੇ ਹੁਣ ਸਾਢੇ ਬਾਰਾਂ, ਪੌਣੇ ਇੱਕ ਵਜੇ ਤੱਕ। ਇੱਥੇ ਸਭ ਤੋਂ ਪਹਿਲਾਂ ਬਲੱਡ ਟੈਸਟ ਹੁੰਦਾ ਹੁੰਦਾ ਸੀਗਾ। ਸਭ ਤੋਂ ਪਹਿਲਾਂ ਇੱਥੇ ਬਲੱਡ ਟੈਸਟ ਹੁੰਦਾ ਹੁੰਦਾ ਸੀਗਾ। ਫਿਰ ਇੱਥੇ ਅਸੀਂ ਬੈਠੇ ਸੀਗੇ, ਇੱਥੇ ਫਿਰ ਧੁੱਪ ਹੋਣ ਲੱਗ ਗਈ, ਫਿਰ ਅਸੀਂ ਉੱਧਰ ਬੈਠ ਗਏ ਚਾਰ ਪੰਜ ਜਣੇ। ਅਸੀਂ ਨੋਰਮਲ ਚੈੱਕਅਪ ਕਰਦੇ ਸੀ ਸਾਰਾ ਕੁਛ, ਵੀ ਸਾਰਾ ਕੁਛ ਠੀਕ ਹੈ ਕਿ ਨਹੀਂ ਹੈਗਾ। ਫਿਰ ਇੱਥੇ ਅਸੀਂ ਈ ਐਨ ਟੀ ਵਗੈਰਾ ਦੇਖਦੇ ਹੁੰਦੇ ਸੀਗੇ, ਕੋਈ ਜਿਨ੍ਹਾਂ ਨੂੰ ਅੱਖ, ਜਿਨ੍ਹਾਂ ਨੂੰ ਗਲੇ ਵਗੈਰਾ ਦੀ ਜਾਂ ਇਹਦੀ ਦਿੱਕਤ ਸੀਗੀ, ਕੰਨ ਦੀ, ਨੱਕ ਦੀ, ਉਹ ਦੇਖਦੇ ਸੀ। ਇੱਥੇ ਫਿਰ ਅੱਖਾਂ ਵਾਲਾ ਵੀ ਅਸੀਂ ਚੈੱਕ ਕੀਤਾ ਸੀਗਾ। ਇੱਥੇ ਸਾਰੇ ਜਵਾਕ ਮਤਲਬ ਬਹੁਤ ਆਏ ਇੱਥੇ। ਅਤੇ ਉੱਧਰ ਅੱਗੇ ਅਗਲੇ ਪਾਸੇ ਹੈਗਾ ਆਪਣਾ ਅੱਖਾਂ ਵਾਲਾ, ਵੀ ਜੇ ਕਿਸੇ ਨੂੰ ਐਨਕ ਦੀ ਲੋੜ ਹੈਗੀ, ਉਹ ਲਿਖ ਕੇ ਦੇ ਦਿੰਦੇ ਸੀਗੇ ਉਹ ਡਾਕਟਰ ਆਪਣੇ ਅੱਖਾਂ ਵਾਲੇ। ਅਤੇ ਉਵੇਂ ਹੀ ਅੱਗੇ ਇਹ ਸਾਰੇ ਇਹਨਾਂ ਨੇ ਔਰਗਨਾਈਜ਼ ਕੀਤਾ ਹੋਇਆ ਹੈਗਾ, ਮਤਲਬ ਸਾਰੇ ਇੱਥੇ ਸੇਵਾਦਾਰ ਹੋਣਗੇ ਜਾਂ ਕਮੇਟੀ ਦੇ ਮੈਂਬਰ ਹੋਣਗੇ, ਇਹਨਾਂ ਸਾਰਿਆਂ ਨੇ ਇੱਕ ਕੈਂਪ ਲਾਇਆ ਸੀ, ਮੈਨੂੰ ਵਧੀਆ ਲੱਗਿਆ। ਉੱਧਰਲੇ ਪਾਸੇ ਅੱਗੇ ਇਹ ਸਾਰਾ ਇੱਧਰ ਈ ਸੀ ਜੀ ਹੁੰਦੀ ਹੁੰਦੀ ਸੀਗੀ, ਈ ਸੀ ਜੀ। ਅਤੇ ਮੈਨੂੰ ਮਤਲਬ ਵਧੀਆ ਲੱਗਿਆ। ਉਹੀ ਚੀਜ਼ ਹੈਗੀ ਕਰਨਾਟਕਾ ਵੀ ਸ਼ਾਇਦ ਮੈਨੂੰ ਪਤਾ ਨਹੀਂ ਗਾ ਵੀ
ಮಹಿಳೆಯರ ವಿಭಾಗವನ್ನು ಕ್ಲೋಸ್ ಮಾಡ್ತಾ ಇದ್ದಾರೆ. ಯಾರಾದರೂ ಇದ್ದರೆ ರಿಜಿಸ್ಟ್ರೇಷನ್ ಕೌಂಟ್ರಲ್ಲಿ ನಮಗೆ ಬೇಗನೆ ತಿಳಿಸ್ಬೇಕು ನೀವು.
ਮੈਨੂੰ ਪਤਾ ਨਹੀਂ ਗਾ ਵੀ ਹੈ ਨਾ ਵੀ ਪੰਜਾਬ 'ਚ ਇਹੋ ਜਿਹਾ ਕੁਛ ਹੁੰਦਾ ਕਿ ਨਹੀਂ ਹੁੰਦਾ, ਪਰ ਮੈਂ ਸੁਣਿਆ ਤਾਂ ਬਹੁਤ ਘੱਟ ਹੈ ਕਿ ਗੁਰਦੁਆਰੇ ਵਾਲਿਆਂ ਨੇ ਇਹੋ ਜਿਹਾ ਕੁਛ ਕਰਵਾਇਆ ਜਿੱਥੇ ਵੀ ਇੰਨੇ ਲੋਕ ਫਾਇਦਾ ਚੱਕਦੇ ਹੈਗੇ।
ಮಹಿಳೆಯರ ವಿಭಾಗ ಕ್ಲೋಸ್ ಆಗ್ತಾ ಇದೆ. ಯಾರಿಗಾದರೂ ಅವಶ್ಯಕತೆ ಇದ್ದರೆ ರಿಜಿಸ್ಟ್ರೇಷನ್ ಮಾಡಿದವರು ಕೈ ಎತ್ತಿ, ಅಥವಾ ಇಲ್ಲಿ ಆದಷ್ಟು ಬೇಗ ಮಹಿಳಾ ವಿಭಾಗಕ್ಕೆ ಬರಬೇಕಾಗಿ ಕೇಳಿಕೊಳ್ತಾರೆ.
ਅਤੇ ਮਤਲਬ ਮੈਂ ਤਾਂ ਐਵੇਂ ਹੀ ਕਹਿ ਸਕਦਾ ਕਿ ਯਾਰ ਆਪਾਂ ਨੂੰ ਵੀ ਅਜਿਹਾ ਕੁਛ ਕਰਵਾਉਣਾ ਚਾਹੀਦਾ ਗਾ। ਆਪਾਂ ਕਰਨਾਟਕਾ ਤੋਂ ਇਹੋ ਜਿਹੀਆਂ ਚੀਜ਼ਾਂ 'ਚ ਕਾਫੀ ਪਿੱਛੇ ਹੈਗੇ, ਕਰਨਾਟਕਾ 'ਚ ਇਹੋ ਜਿਹੀਆਂ ਚੀਜ਼ਾਂ ਤੋਂ ਆਪਾਂ ਕਾਫੀ ਪਿੱਛੇ ਹੈਗੇ।
ಶಿಬಿರಾರ್ಥಿಗಳಿಗೆ ಈಗ ಇರುವ ಎಲ್ಲ ಶಿಬಿರಾರ್ಥಿಗಳು ಮಧ್ಯಾಹ್ನದ ಈ ಪ್ರಸಾದವನ್ನು ಸಹ ಸ್ವೀಕರಿಸಿಕೊಂಡು ಬೇಗ ಹೋಗಬೇಕಾಗಿ ಕೇಳಿಕೊಳ್ತಾ ಇದ್ದೇವೆ.
ਅਤੇ ਵਧੀਆ ਲੱਗਦਾ ਜਦੋਂ ਕੋਈ ਧਾਰਮਿਕ ਸੰਸਥਾਵਾਂ ਅਜਿਹੀਆਂ ਚੀਜ਼ਾਂ ਕੰਮ ਕਰਵਾਉਂਦੀਆਂ ਲੋਕ ਭਲਾਈ ਲਈ।
ಆಯೋಜಕರು ಏರ್ಪಾಡು ಮಾಡಿದ್ದಾರೆ.
ਤਾਂ ਤੁਸੀਂ ਵੀ ਅਗਰ ਤੁਸੀਂ ਕਿਸੇ ਵੀ ਕਮੇਟੀ ਦਾ ਉਹਦੇ ਵਿੱਚ ਦਾ ਭਾਗ ਹੋ ਕਿਸੇ ਵੀ ਚੰਗੀ ਚੀਜ਼ ਦਾ, ਕਮੇਟੀ, ਗੁਰਦੁਆਰਾ, ਮੰਦਿਰ ਦਾ, ਤਾਂ ਕੋਸ਼ਿਸ਼ ਕਰੋ ਅਜਿਹੀਆਂ ਚੀਜ਼ਾਂ ਕਰਵਾਓ, ਭਲਾ ਕਰੋ ਲੋਕਾਂ ਦਾ ਦੋਸਤੋ।
ಪ್ರತಿಯೊಬ್ಬರು ಸಹ ಊಟ ಮಾಡಿ ಹೋಗಬೇಕಾಗಿ ನಮ್ಮ ಪಥನಿರ್ಣಯ ಕೋಶಾಧಿಕಾರಿ ಶ್ರೀಪತಿ ಭಟ್ ಅವರು ಕೋರಿಕೊಂಡಿದ್ದಾರೆ.
ਇਹ ਪਾਰਕਿੰਗ, ਇਹ ਦੇਖੋ ਮੰਦਿਰ, ਆਹ ਕੈਂਪ ਦਾ ਸਾਡਾ ਪੋਸਟਰ ਸਾਡੇ ਹਸਪੀਟਲ ਵੱਲੋਂ ਕੀਤਾ ਗਿਆ ਜਿਹੜਾ ਔਰਗਨਾਈਜ਼, ਕਿੰਨਾ ਸੋਹਣਾ ਲੱਗਦਾ ਨਾ।